ਅੱਛਾ, ਤੇ ਆਉਂਦੇ ਲੋਕ ਤੁਹਾਡੇ ਕੋਲ?
ਆਉਂਦੇ, ਘੱਟ ਆਉਂਦੇ ਨੇ।
ਘੱਟ ਆਉਂਦੇ, ਕਿਉਂ ਘੱਟ ਆਉਂਦੇ?
ਇਹਨਾਂ ਬਈਏ ਨੇ ਤੇ ਸਾਰਾ ਇਹਨਾਂ।
ਅੱਛਾ, ਲਾਗੇ ਗੁਆਂਢੀਆਂ ਦੇ ਚੱਲ ਜਾਂਦੇ ਆ। ਜਿਹੜੇ ਲੋਕ ਜਿਹੜੇ ਦੇਖ ਰਹੇ ਨਾ ਬਾਪੂ ਜੀ, ਅੱਜ ਇੱਥੇ ਰਸ਼ ਹੀ ਰਸ਼ ਹੋਊਗਾ ਇੰਨਾ, ਇੰਨੀ ਕੁ ਮਿਹਨਤ ਕਰਾ ਦਿਆਂਗੇ ਕਿ ਵੀਡੀਓ ਇੰਨੀ ਕੁ ਸ਼ੇਅਰ ਕਰਵਾ ਦਿਆਂਗੇ ਕਿ ਜਿਹੜੇ ਲੋਕ ਨੇ ਇੱਥੇ ਆ ਕੇ ਤੁਹਾਡੇ ਕੋਲ ਬੰਦ ਖਾ ਕੇ ਜਾਣ ਕਰਨਗੇ। ਕਿੰਨਾ ਕੁ ਕਮਾ ਲੈਂਦੇ ਹੋ ਇੱਥੋਂ ਤੁਸੀਂ?
ਕਮਾ ਲਈਦਾ 200-300, ਗੁਜ਼ਾਰਾ ਹੁੰਦਾ ਪਿਆ, ਹੋਰ ਕੀ ਹੈ।
ਅੱਛਾ, ਗੁਜ਼ਾਰੇ ਜੋਗਾ ਹੋ ਜਾਂਦਾ ਹੈ।
ਰੋਟੀ ਪਾਣੀ ਦਾ।
ਤੇ ਮਤਲਬ ਕਿ ਹੋਰ ਕੰਮ ਨਹੀਂ ਤੁਹਾਨੂੰ ਮਤਲਬ ਕਿ ਲੱਗਾ ਕਿ?
ਨਹੀਂ, ਹੋਰ ਕੋਈ ਕੰਮ ਨਹੀਂ ਕੀਤਾ, ਨਹੀਂ ਕੋਈ, ਸਾਡੇ ਕੋਲ ਹੁੰਦਾ ਹੀ ਨਹੀਂ ਹੋਰ ਕੰਮ ਤਾਂ ਕੀ ਕਰਾਂਗੇ।
ਕਿੰਨੀ ਉਮਰ ਹੋ ਗਈ ਹੈ ਤੁਹਾਡੀ?
56 ਸਾਲ।
56 ਸਾਲ ਹੋ ਗਏ। ਤਾਂ ਦੋਸਤੋ ਯਾਰ, ਤੁਸੀਂ ਦੇਖ ਸਕਦੇ ਹੋ ਕਿ ਆਪਣਾ ਪੰਜਾਬੀ ਭਰਾ ਇੱਕ ਮਿਹਨਤ ਕਰ ਰਿਹਾ, ਸਰਦਾਰ ਭਰਾ। ਦੇਖ ਲਓ ਕਿਸ ਤਰੀਕੇ ਨਾਲ ਪੱਗ ਬੰਨ੍ਹੀ ਆ, ਦਾੜ੍ਹੀ ਬੰਨ੍ਹੀ ਆ, ਕੋਈ ਵਾਲ ਨਹੀਂ ਥੱਲੇ ਡਿੱਗਣਾ ਜਾਂ ਕੁਝ ਵੀ ਆ, ਪੂਰੀ ਡਰੈਸਿੰਗ ਸੈਂਸ ਪੂਰੀ ਓਕੇ ਆ। ਤਾਂ ਯਾਰ ਫਿਰ ਵੀ ਅਸੀਂ ਬਾਹਰ ਦੇ ਲੋਕਾਂ ਨੂੰ ਕਿਉਂ ਪ੍ਰੈਫਰ ਕਰਦੇ ਆ? ਸਾਡੇ ਪੰਜਾਬੀ ਭਰਾ ਆਪਦੀ ਮਿਹਨਤ ਕਰ ਰਹੇ ਆ ਤੇ ਉਹਨੂੰ ਸਪੋਰਟ ਜ਼ਰੂਰ ਕਰਿਆ ਕਰੋ, ਦਿਲੋਂ ਸਪੋਰਟ ਕਰਿਆ ਕਰੋ ਇੱਥੇ ਆ ਕੇ। ਇਹ ਹੈਗਾ ਕਿ ਜਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੋਈ ਜ਼ਿਆਦਾ ਤਲਣ ਤੁਲਣ ਵਾਲਾ ਕੰਮ ਨਹੀਂ ਹੈਗਾ। ਠੀਕ ਆ ਯਾਰ, ਓਕੇ ਆ, 15 ਰੁਪਏ 'ਚ ਮਿਲਦਾ ਵੀ ਕੀ ਆ। ਤਾਂ ਇੱਕ ਵਾਰੀ ਸਵਾਦ ਚੱਖ ਕੇ ਦਿਖਾ ਦਾਂਗਾ। ਟੂ ਮੱਚ ਆ, ਗੁੱਡ। ਇੱਕ ਵਾਰੀ ਯਾਰ ਜ਼ਰੂਰ ਵਿਜ਼ਿਟ ਕਰੋ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਮੈਂ ਅਬਰੋਲ ਨਗਰ ਦੇ ਨਵੇਂ ਪੁਲ ਦੇ ਉੱਤੇ ਖੜ੍ਹਾ ਹਾਂ। ਇੱਕ ਬਜ਼ੁਰਗ ਜੀ, ਤਸਵੀਰਾਂ ਦਿਖਾ ਦਿਆਂ ਕਿ ਇੱਕ ਰੇਹੜੀ ਆ ਸਾਈਕਲ ਦੇ ਉੱਤੇ ਚੱਲਦੀ ਫਿਰਦੀ ਰੇਹੜੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਠੀਕ ਠਾਕ ਜੀ ਮਹਾਰਾਜ।
ਕੀ ਨਾਮ ਆਪਣਾ?
ਰਾਮ ਸਿੰਘ, ਅਬਰੋਲ ਨਗਰ ਪਠਾਨਕੋਟ ਦੇ।
ਠੀਕ ਹੈ ਜੀ। ਬਾਪੂ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ?
2 ਸਾਲ ਹੋ ਗਏ ਸਰ।
2 ਸਾਲ ਹੋ ਗਏ? ਹਾਂ। ਤੇ ਕੀ ਕੀ ਬਣਾਉਂਦੇ ਹੋ ਤੁਸੀਂ?
ਇਹ ਛੋਲੇ, ਬੰਦ ਛੋਲੇ, ਫਿਰ ਟਮਾਟਰ ਪਾ ਕੇ, ਬਾਕੀ ਸਮਾਨ ਸਾਰਾ ਪਾ ਕੇ, ਮਤਲਬ ਲੂਣ, ਮਿਰਚ, ਮਸਾਲਾ।
ਦੋਸਤੋ, ਇਹ ਸਰਦਾਰ ਭਰਾ ਆਪਣਾ ਆ, ਭਰਾ ਕਾਹਦਾ ਆ ਕਿ ਇਹ ਆਪਣਾ ਬਜ਼ੁਰਗ ਆ ਜੋ ਮਿਹਨਤ ਕਰ ਰਹੇ ਆ। ਤਾਂ ਅੱਜ ਇਸ ਦੀ ਮਿਹਨਤ ਜਿਹੜੀ ਆ ਤੁਹਾਨੂੰ ਰੰਗ ਲੈ ਕੇ ਆਊਗੀ। ਤਾਂ ਜਿਹੜੇ ਲੋਕ ਜਿਹੜੇ ਦੇਖ ਰਹੇ ਨਾ ਬਾਪੂ ਜੀ, ਅੱਜ ਇੱਥੇ ਰਸ਼ ਹੀ ਰਸ਼ ਹੋਊਗਾ ਇੰਨਾ, ਇੰਨੀ ਕੁ ਮਿਹਨਤ ਕਰਾ ਦਿਆਂਗੇ ਕਿ ਵੀਡੀਓ ਇੰਨੀ ਕੁ ਸ਼ੇਅਰ ਕਰਵਾ ਦਿਆਂਗੇ ਕਿ ਜਿਹੜੇ ਲੋਕ ਨੇ ਇੱਥੇ ਆ ਕੇ ਤੁਹਾਡੇ ਕੋਲ ਬੰਦ ਖਾ ਕੇ ਜਾਣ ਕਰਨਗੇ। ਤੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੰਦ ਜਿਹੜੇ ਨੇ ਇਹ ਬਣਾ ਕੇ ਦੇਣਗੇ ਬਜ਼ੁਰਗ ਸਾਹਿਬ। ਕਾਫੀ ਏਜ ਹੈ ਬਾਪੂ ਜੀ ਦੀ। ਹਾਂ, ਇਹ ਬਣਾਤਾ ਨਾ ਤੁਸੀਂ? ਹਾਂ। ਇਹ ਇੱਥੇ ਰੱਖ ਦਿਓ। ਹਾਂ, ਇਹ ਵੀ ਪੈਕ ਕਰ ਦੇਣੇ। ਇੱਕ ਹੋਰ ਬਣਾਓ ਤੁਸੀਂ।
ਅੱਛਾ।
ਤਾਂ ਦੋਸਤੋ, ਇਹ ਤਸਵੀਰਾਂ ਜਿਹੜੀਆਂ ਨੇ, ਇਹ ਨਿਊ ਅਬਰੋਲ ਜਿਹੜਾ ਨਵਾਂ ਪੁਲ ਬਣਿਆ ਆ, ਤਾਂ ਇੱਕ ਸਾਈਡ ਇਹ ਢਾਂਗੂ ਰੋਡ ਜਿਹੜਾ ਆ, ਇਹ ਟੈਂਕ ਚੌਂਕ ਜਿਹੜਾ ਆ, ਉੱਥੋਂ ਨਿਕਲ ਜਾਂਦਾ ਆ। ਤਾਂ ਦੂਸਰੀ ਸਾਈਡ ਤੇ ਗੱਲਬਾਤ ਕਰੀਏ ਤਾਂ ਇਹ ਜਿਹੜਾ ਆ ਸੁਜਾਨਪੁਰ ਸਰਨੇ ਨੂੰ ਨਿਕਲ ਜਾਂਦਾ ਆ। ਤਾਂ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਰਦਾਰ ਬ੍ਰਦਰ, ਆਪਣਾ ਸਰਦਾਰ ਭਰਾ ਜਿਹੜਾ ਆ, ਉਹ ਇੱਕ ਮਿਹਨਤ ਕਰ ਰਹੇ ਆ। ਤਾਂ ਤੁਸੀਂ ਉਮਰ ਤੋਂ ਜੱਜਮੈਂਟ ਕਰ ਸਕਦੇ ਹੋ ਕਿ ਬਜ਼ੁਰਗ ਸਾਹਿਬ ਇੱਥੇ ਹਰ ਰੋਜ਼ ਇਸੇ ਤਰੀਕੇ ਨਾਲ ਰੇਹੜੀ ਲਗਾਉਂਦੇ ਨੇ। ਤਾਂ ਦੱਸਿਆ ਜਾਂਦਾ ਹੈ ਕਿ ਸਵਾਦ ਇੰਨਾ ਕੁ ਜ਼ਬਰਦਸਤ ਇਹ ਬਰਗਰ ਬਣਾਉਂਦੇ ਨੇ, ਤਾਂ ਪੁੱਛੋ ਕੁਛ ਨਾ ਕਿ ਕਮਾਲ ਹੋ ਜੂਗੀ ਕਿ ਇਹ ਜਿਸ ਤਰੀਕੇ ਦੇ ਨਾਲ ਬਰਗਰ ਬਣਾਉਂਦੇ ਨੇ। ਤਾਂ ਬਾਪੂ ਜੀ ਨੇ ਹੁਣ ਆਪਣਾ ਜਿਹੜਾ ਗੈਸੀ ਚੁੱਲ੍ਹਾ ਔਨ ਕਰ ਲਿਆ ਪੂਰਾ। ਸਾਈਕਲ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇਖ ਲਓ ਕਿ ਸਾਈਕਲ ਦੇ ਉੱਤੇ ਹੀ ਚੱਲਦਾ ਫਿਰਦਾ ਜਿਹੜਾ ਆ ਪੂਰਾ ਰੇਹੜੀ ਦਾ ਜੁਗਾੜ ਜਿਹੜਾ ਇਹਨਾਂ ਲਗਾਇਆ। ਤਾਂ ਬਾਪੂ ਜੀ ਨੇ ਬਟਰ ਪਾ ਦਿੱਤਾ ਹੈ ਐਨ ਵਧੀਆ। ਬਾਪੂ ਜੀ, ਕਿਹੜਾ ਬਟਰ ਇਹ? ਕਿਹੜਾ ਬਟਰ ਪਾਇਆ ਇਹ?
ਇਹ ਉਹ ਹੈ ਮਤਲਬ ਅਮੂਲ ਦਾ।
ਅਮੂਲ ਦਾ? ਅਮੂਲ ਦਾ ਬਟਰ ਪਾ ਕੇ ਬਾਪੂ ਜੀ ਦਿੰਦੇ ਨੇ। ਤਾਂ ਤੁਸੀਂ ਬ੍ਰੈਡ ਦੇਖ ਲਓ, ਪੂਰੀ ਇਹਨਾਂ ਨੇ ਗਰਮ ਕਰਨੀ ਆ ਤੇ ਐਂਡ ਵਾਲਾ ਕੰਮ ਕਰਾਉਣਾ ਵਾ। ਤੇ ਚਣੇ ਕਿੱਦਾਂ ਮਤਲਬ ਕਿ ਤੁਸੀਂ ਤਿਆਰ ਕਰਦੇ ਹੋ ਚਣੇ ਇਹਦੇ?
ਇਹ ਪਿਆਜ਼, ਮਿਰਚ, ਮਸਾਲੇ।
ਹਾਂਜੀ।
ਉਹ ਕੀ ਨਾਂ, ਟਮਾਟਰ।
ਵਧੀਆ ਫਰੈਸ਼ ਕੰਮ।
ਹਾਂ, ਫਰੈਸ਼ ਬਿਲਕੁਲ, ਬਿਲਕੁਲ, ਮਤਲਬ ਚੰਗਾ ਚੀਜ਼ ਬਣਾਈ ਦਾ, ਕੋਈ ਇਹਦੇ 'ਚ ਹੇਰਾ ਫੇਰੀ ਨਹੀਂ, ਕੋਈ ਲੈਣਾ ਕੋਈ ਦੇਣਾ ਨਹੀਂ।
ਮਤਲਬ ਕੋਈ ਮਾੜਾ ਮਸਾਲਾ ਨਹੀਂ
ਕੋਈ ਮਾੜਾ ਮਸਾਲਾ ਨਹੀਂ।
ਤੇ ਦੇਖ ਸਕਦੇ ਹੋ ਦੋਸਤੋ ਕਿ ਕੋਈ ਮਾੜਾ ਮਸਾਲਾ ਨਹੀਂ ਹੈ, ਕੋਈ ਗਲਾ ਖਰਾਬ, ਕੋਈ ਪੇਟ ਖਰਾਬ, ਕੋਈ ਇਹੋ ਜਿਹਾ ਨਹੀਂ ਹੈ। ਆਪਣੇ ਹੱਥ ਦਾ ਬਣਾਇਆ ਹੋਇਆ ਮਸਾਲਾ ਯੂਜ਼ ਕਰਦੇ ਨੇ। ਇਹ ਮੈਂ ਨਹੀਂ ਕਹਿੰਦਾ, ਇਹ ਕਹਿੰਦੇ ਨੇ, ਇਸ ਕਰਕੇ ਕਹਿੰਦੇ ਨੇ ਕਿ ਤੁਸੀਂ ਇਸ ਤਰੀਕੇ ਨਾਲ ਦੇਖ ਸਕਦੇ ਹੋ ਕਿ ਇਹਨਾਂ ਤਜਰਬੇ ਬੋਲਦੇ ਨੇ। ਤਾਂ ਯਾਰ ਆਪਾਂ ਨੂੰ ਨਾ ਸਪੋਰਟ ਕਰਨੀ ਚਾਹੀਦੀ ਹੈ। ਆਪਣੇ ਹੀ ਪੰਜਾਬ ਦੇ ਵਿੱਚ ਖੜ੍ਹੇ ਹਾਂ ਤਾਂ ਆਪਾਂ ਨੂੰ, ਨਿਕਲ ਰਹੇ ਸੀਗੇ ਤੇ ਗੁਜ਼ਰ ਰਹੇ ਸੀਗੇ ਤਾਂ ਮੇਰਾ ਦਿਲ ਕੀਤਾ ਕਿ ਬਰਗਰ ਖਾਣ ਦਾ, ਤਾਂ ਬਜ਼ੁਰਗ ਸਾਹਿਬ ਮਿਲੇ ਨੇ ਆਪਣੇ ਸਰਦਾਰ ਭਰਾ, ਤਾਂ ਆਪਾਂ ਇਹਦੀ ਸਪੋਰਟ ਜ਼ਰੂਰ ਕਰਨੀ ਆ, ਕਿਉਂਕਿ ਹਮੇਸ਼ਾ ਇੱਕ ਆਪਣਾ ਜਿਹੜਾ ਪੰਜਾਬ ਆ ਤਾਂ ਸਪੋਰਟ ਦੇ ਉੱਤੇ ਚੱਲਦਾ ਆ, ਉਮੀਦਾਂ ਦੇ ਉੱਤੇ ਚੱਲਦਾ ਆ। ਤਾਂ ਤੁਹਾਡੇ ਤੋਂ ਮੈਂ ਉਮੀਦ ਕਰਦੇ ਹਾਂ ਕਿ ਇਹਨੂੰ, ਸਾਡੇ ਬਜ਼ੁਰਗ ਅੰਕਲ ਨੂੰ ਪੂਰੀ ਸਪੋਰਟ ਕਰੋ, ਕਿ ਉਮੀਦ ਕਰਦੇ ਹਾਂ ਕਿ ਸਾਰੇ ਲੋਕ ਜਿਹੜੇ ਇੱਥੇ ਆ ਕੇ ਵਿਜ਼ਿਟ ਪਾਉਣਗੇ। ਬਾਪੂ ਜੀ, ਕਿੱਦਾਂ ਲੱਗਦਾ ਹੈ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਾਫੀ ਰਸ਼ ਹੁੰਦਾ ਇੱਥੇ ਕਿ ਜਾਂ ਕਿੱਦਾਂ?
ਹਾਂ, ਇੱਥੇ ਕਾਫੀ ਰਸ਼ ਹੁੰਦਾ।
ਅੱਛਾ, ਤੇ ਆਉਂਦੇ ਲੋਕ ਤੁਹਾਡੇ ਕੋਲ?
ਆਉਂਦੇ, ਘੱਟ ਆਉਂਦੇ ਨੇ।
ਘੱਟ ਆਉਂਦੇ, ਕਿਉਂ ਘੱਟ ਆਉਂਦੇ?
ਇਹ ਨਾ ਬਈਏ ਨੇ ਤੇ ਸਾਰਾ ਇਹਨਾਂ।
ਅੱਛਾ, ਲਾਗੇ ਗੁਆਂਢੀਆਂ ਨੇ ਚੱਲ ਜਾਂਦੇ ਆ। ਤਾਂ ਦੋਸਤੋ ਯਾਰ, ਤੁਸੀਂ ਦੇਖ ਸਕਦੇ ਹੋ ਕਿ ਆਪਣਾ ਪੰਜਾਬੀ ਭਰਾ ਇੱਕ ਮਿਹਨਤ ਕਰ ਰਿਹਾ, ਸਰਦਾਰ ਭਰਾ। ਦੇਖ ਲਓ ਕਿਸ ਤਰੀਕੇ ਨਾਲ ਪੱਗ ਬੰਨ੍ਹੀ ਆ, ਦਾੜ੍ਹੀ ਬੰਨ੍ਹੀ ਆ, ਕੋਈ ਵਾਲ ਨਹੀਂ ਥੱਲੇ ਡਿੱਗਣਾ ਜਾਂ ਕੁਝ ਵੀ ਆ, ਪੂਰੀ ਡਰੈਸਿੰਗ ਸੈਂਸ ਪੂਰੀ ਓਕੇ ਆ। ਤਾਂ ਯਾਰ ਫਿਰ ਵੀ ਅਸੀਂ ਬਾਹਰ ਦੇ ਲੋਕਾਂ ਨੂੰ ਕਿਉਂ ਪ੍ਰੈਫਰ ਕਰਦੇ ਹਾਂ? ਸਾਡੇ ਪੰਜਾਬੀ ਭਰਾ ਆਪਦੀ ਮਿਹਨਤ ਕਰ ਰਹੇ ਆ ਤੇ ਉਹਨੂੰ ਸਪੋਰਟ ਜ਼ਰੂਰ ਕਰਿਆ ਕਰੋ, ਦਿਲੋਂ ਸਪੋਰਟ ਕਰਿਆ ਕਰੋ ਇੱਥੇ ਆ ਕੇ। ਤਾਂ ਤਸਵੀਰਾਂ ਜਿਹੜੀਆਂ ਮੈਂ ਇੱਕ ਵਾਰੀ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ ਕਿ ਬਾਪੂ ਜੀ, ਤਾਂ ਬਾਪੂ ਜੀ ਦੱਸੋ ਕੀ ਕੀ ਇਹਦੇ ਵਿੱਚ ਪਾਇਆ ਹੁਣ ਦੱਸੋ।
ਇਹਦੇ 'ਚ ਜੀਰਾ ਪਾਇਆ ਦਾ, ਜਵਾਇਨ ਪਾਇਆ ਦਾ, ਧਨੀਆ, ਫਿਰ ਹਰੀ ਮਿਰਚ, ਫਿਰ ਉਹ ਕੀ ਨਾਂ, ਟਮਾਟਰ।
ਜੀ।
ਤੇ ਬਸ ਉਹ ਨਿੰਬੂ।
ਨਿੰਬੂ।
ਨਿੰਬੂ ਔਰ ਕੀ ਨਾਂ, ਇਮਲੀ ਦਾ ਚਟਨੀ।
ਤੇ ਬਾਪੂ ਜੀ, ਕਿੰਨੇ ਨਿਆਣੇ ਤੁਹਾਡੇ?
ਮੇਰੇ ਚਾਰ ਬੱਚੇ ਨੇ, ਦੋ ਕੁੜੀਆਂ ਵਿਆਹਤੀਆਂ।
ਅੱਛਾ।
ਤੇ ਦੋ ਮੇਰੇ ਮੁੰਡੇ ਨੇ, ਮੁੰਡਾ ਵੀ ਵਿਆਹ ਤੇ, ਬਸ ਇੱਕ ਮੁੰਡਾ ਨਹੀਂ ਵਿਆਹਿਆ।
ਤੇ ਬੇਟਾ ਕੀ ਕਰਦਾ ਹੈ?
ਬੇਟਾ ਲੱਗੇ ਦਾ, ਕਦੇ ਨੌਕਰੀ ਨਹੀਂ ਕੀਤੀ, ਮਤਲਬ ਪੜ੍ਹਿਆ ਲਿਖਿਆ ਘੱਟ ਸੀ।
ਅੱਛਾ।
ਤੇ ਉਹ ਫਿਰ ਦਿਹਾੜੀ ਕਰਨ ਵਾਲੀ ਗੱਲ ਹੈ ਉਹ।
ਮਤਲਬ ਸਰਕਾਰ ਨੇ ਰੋਜ਼ਗਾਰ ਨਹੀਂ ਕੀਤਾ ਨਾ?
ਹਾਂ।
ਤੇ ਇਹਨੂੰ ਹਿਲਾ ਲਿਓ ਮਾੜਾ ਜਿਹਾ ਥੋੜ੍ਹਾ ਜਿਹਾ। ਤੇ ਸਰਕਾਰ ਨੇ ਮਤਲਬ ਕਿ ਕੁਝ ਨਹੀਂ, ਕਿੰਨਾ ਪੜ੍ਹਿਆ ਆ ਬੇਟਾ ਤੁਹਾਡਾ?
10 ਪੜ੍ਹਿਆ।
10 ਪੜ੍ਹਿਆ ਹੈ?
ਹਾਂ।
ਤੇ ਬੇਟੀ ਮਤਲਬ ਕਿ ਸ਼ਾਦੀ ਕਰ ਦਿੱਤੀ ਬੇਟੀ ਦੀ?
ਹਾਂ, ਬੇਟੀ ਸ਼ਾਦੀ ਕਰ।
ਤੇ ਘਰ ਦੇ ਵਿੱਚ ਕੌਣ ਕੌਣ ਆ ਹੁਣ ਤੁਸੀਂ, ਤੁਹਾਡੇ ਵਾਈਫ?
ਹਾਂ।
ਮਿਸਿਸ ਤੁਹਾਡੇ, ਹਾਂ?
ਹਾਂ।
ਇੱਥੇ ਕਿੱਥੇ ਰਹਿੰਦੇ ਹੋ ਤੁਸੀਂ ਇੱਥੇ?
ਉਹ ਪਰਲੇ ਪਾਸੇ।
ਅੱਛਾ।
ਅਬਰੋਲ ਨਗਰ ਪਰਲੇ ਪਾਸੇ, ਸ਼ਿਵ ਮੰਦਰ ਵਾਲੇ ਪਾਸੇ।
ਠੀਕ ਹੈ, ਸ਼ਿਵ ਮੰਦਰ ਦੇ।
ਹਾਂ।
ਤੇ ਮਤਲਬ ਕਿ ਕਾਫੀ, ਮਤਲਬ ਕਿ ਕਿੰਨਾ ਕੁ ਕਮਾ ਲੈਂਦੇ ਹੋ ਇੱਥੋਂ ਤੁਸੀਂ?
ਕਮਾ ਲਈਦਾ 200-300, ਗੁਜ਼ਾਰਾ ਹੁੰਦਾ ਪਿਆ, ਹੋਰ ਕੀ ਹੈ।
ਅੱਛਾ, ਗੁਜ਼ਾਰੇ ਜੋਗਾ ਹੋ ਜਾਂਦਾ ਹੈ, ਹਾਂ।
ਰੋਟੀ ਪਾਣੀ ਦਾ।
ਤੇ ਮਤਲਬ ਕਿ ਹੋਰ ਕੰਮ ਨਹੀਂ ਤੁਹਾਨੂੰ ਮਤਲਬ ਕਿ ਲੱਗਾ ਕਿ
ਨਹੀਂ, ਹੋਰ ਕੋਈ ਕੰਮ ਨਹੀਂ ਕੀਤਾ, ਨਹੀਂ ਕੋਈ, ਸਾਡੇ ਕੋਲ ਹੁੰਦਾ ਹੀ ਨਹੀਂ ਹੋਰ ਕੰਮ ਤਾਂ ਕੀ ਕਰੇ।
ਕਿੰਨੀ ਉਮਰ ਹੋ ਗਈ ਹੈ ਤੁਹਾਡੀ?
56 ਸਾਲ।
56 ਸਾਲ ਹੋ ਗਈ ਹੈ। ਤਾਂ ਦੋਸਤੋ, ਬਾਪੂ ਜੀ ਦੀ 56 ਸਾਲ ਉਮਰ ਹੋ ਗਈ ਆ। ਤਾਂ ਯਾਰ ਹੋਰ ਕੀ ਕੰਮ ਕਰਨਾ ਇਹ ਹੁਣ ਮਿਹਨਤ ਕਰ ਰਹੇ ਆ, ਬੱਚੇ ਪੜ੍ਹੇ ਉਹਨਾਂ ਨੇ, ਨੌਕਰੀ ਨਹੀਂ ਹੈਗੀ। ਸਾਡੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੋਣ ਦੇ ਕਰਕੇ ਵੀ ਜਿਹੜੇ ਲੋਕ ਨੇ ਪਰੇਸ਼ਾਨ ਨੇ। ਪਰ ਮਾਂ-ਬਾਪ ਨੂੰ ਤਾਂ ਆਪਣੇ ਬੱਚਿਆਂ ਦੇ ਲਈ ਹਰ ਕੁਝ ਐਫਰਟ ਕਰਨਾ ਪੈਂਦਾ ਆ। ਤਾਂ ਤੁਸੀਂ ਵੀ ਦੇਖ ਸਕਦੇ ਹੋ ਕਿ ਕਿੰਨੀ ਉਮਰ ਹੋ ਗਈ ਆ, ਤਾਂ ਆਪਣਾ ਪੂਰਾ ਸਾਈਕਲ ਦੇ ਉੱਤੇ ਤਾਮਝਾਮ ਲੈ ਕੇ ਬੈਠੇ ਨੇ, ਬਰਗਰ ਬਣਾਉਂਦੇ ਨੇ ਲੈ ਕੇ ਪੂਰਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਡਸਟਬਿਨ ਨਾਲ ਆ, ਤਾਂ ਡਸਟਬਿਨ ਦੇ ਵਿੱਚ ਵੀ ਪੂਰੀ ਹਾਈਜੀਨ ਦਾ ਕੰਮ ਧਿਆਨ ਵੀ ਰੱਖਿਆ ਹੋਇਆ ਵਾ ਇਹਨਾਂ ਨੇ ਕਿ ਕੋਈ ਇੱਥੇ ਬਾਹਰ ਇਹ ਨਹੀਂ ਕਹਿ ਸਕਦਾ ਕਿ ਯਾਰ ਕੋਈ ਬਾਹਰ ਕੋਈ ਲਿਫਾਫਾ ਜਾਂ ਕੋਈ ਇੱਥੇ ਕੂੜਾ, ਤੁਸੀਂ ਦੇਖ ਸਕਦੇ ਹੋ ਕੁਝ ਵੀ ਨਹੀਂ ਹੈਗਾ। ਤਾਂ ਉਹ ਵੀ ਜਿਹੜੀ ਹਾਈਜੀਨ ਦਾ ਜਿਹੜਾ ਇਹਨਾਂ ਨੇ ਪੂਰਾ ਇਸਤੇਮਾਲ ਕੀਤਾ ਵਾ, ਡਸਟਬਿਨ ਵੀ ਯੂਜ਼ ਕਰਦੇ ਨੇ, ਕੋਈ ਵੀ ਕਸਟਮਰ ਆਉਂਦਾ ਆ ਤਾਂ ਉਹਨਾਂ ਦੀ ਪ੍ਰੈਪਰੇਸ਼ਨ ਵਾਸਤੇ ਪੂਰਾ ਧਿਆਨ ਦਿੰਦੇ ਨੇ। ਤਾਂ ਸਵਾਦ ਵੀ ਪੂਰਾ ਐਂਡ ਆ, ਤਾਂ ਕਮਾਲ ਦੀ ਕੁਆਲਿਟੀ ਵੀ ਬਣਾਉਂਦੇ ਨੇ। ਤਾਂ ਮੈਂ ਜ਼ਰੂਰ ਇਹ ਬੇਨਤੀ ਕਰਾਂਗਾ ਕਿ ਯਾਰ ਜ਼ਰੂਰ ਆਓ ਇੱਥੇ, ਵਿਜ਼ਿਟ ਕਰੋ, ਜਿਹੜਾ ਨਿਊ ਅਬਰੋਲ ਨਵੇਂ ਪੁਲ ਦੇ ਉੱਤੇ ਬਾਪੂ ਜੀ ਰੇਹੜੀ ਲਾਉਂਦੇ। ਬਾਪੂ ਜੀ, ਕੀ ਟਾਈਮਿੰਗ ਨੇ ਆਪਣੀ ਇੱਥੇ ਆਉਣ ਦੀ?
ਇਹ ਅਸੀਂ ਆਈਦਾ 12:30, 1 ਵਜੇ ਤੱਕ।
ਅੱਛਾ, ਕਿੰਨੇ ਵਜੇ ਤੱਕ ਰਹਿੰਦੇ ਹੋ?
ਅਸੀਂ ਆਏ 7:30 ਵਜੇ ਤੱਕ।
7:30 ਵਜੇ ਤੱਕ ਰਹਿੰਦੇ ਹੋ ਇੱਥੇ?
ਹਾਂ, ਹਾਂ।
ਪੱਕਾ ਅੱਡਾ ਏ?
ਪੱਕਾ, ਹਾਂ।
ਤਾਂ 7:30 ਵਜੇ ਤੱਕ ਇੱਥੇ ਰਹਿੰਦੇ ਨੇ। ਤਾਂ ਕੋਈ ਵੀ ਚਾਹਵਾਨ ਆ ਬੰਦ ਖਾਣ ਦਾ, ਚਣੇ ਜਿਹੜੇ ਬੰਦ ਜਿਹੜੇ ਮਿਲਦੇ ਨੇ। ਤਾਂ ਕੀ ਰੇਟ ਹੈ ਬਾਪੂ ਜੀ ਇਹ ਬੰਦ ਦਾ ਇੱਕ?
15 ਰੁਪਏ।
15 ਰੁਪਏ ਸਾਰਾ ਹੀ?
ਹਾਂ।
ਸਾਰਾ 15 ਰੁਪਏ ਦਾ ਰੇਟ ਆ ਯਾਰ, ਕੋਈ ਜ਼ਿਆਦਾ ਵੱਡਾ ਗੱਲ ਨਹੀਂ ਹੈਗੀ। ਆਪਾਂ ਕੋਈ ਹੋਰ ਹੁਣ ਮੰਨ ਲਓ ਯੂਥ ਇੰਨਾ ਬੈਠਦਾ ਆ, ਤਾਂ ਕਿਤੇ ਨਾ ਕਿਤੇ ਬੈਠੇ ਹੋਈਏ ਤਾਂ ਅਸੀਂ 100, 150, 200, 500 ਇਦਾਂ ਹੀ ਖਾ ਲੈਂਦੇ। ਹੁਣ ਪੀਜ਼ਾ ਹੀ ਇੱਕ ਕਿੱਡਾ ਮਹਿੰਗਾ ਮਿਲਦਾ ਹੈ ਨਾ, ਤਾਂ ਆਪਾਂ ਰੈਸਟੋਰੈਂਟ 'ਚ ਬਹਿ ਕੇ ਖਾਂਦੇ ਬੜਾ ਸਵਾਦ। ਤੇ ਆਹ ਵੇਖੋ, 10-15 ਰੁਪਏ ਦੀ ਚੀਜ਼ ਆ, ਤਾਂ ਕਿੰਨੀ ਘੈਂਟ ਤਰੀਕੇ ਦੇ ਨਾਲ ਬਣਾਈ ਆ। ਤਾਂ ਯਾਰ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਯਾਰ ਸ਼ੇਅਰ ਜ਼ਰੂਰ ਕਰਿਓ। ਤਾਂ ਆਪਣੇ ਪੰਜਾਬੀ ਭਰਾ ਹੋਣ ਦੇ ਨਾਤੇ ਦੇ ਉੱਤੇ ਵੀਡੀਓ ਨੂੰ ਸ਼ੇਅਰ ਕਰਕੇ ਨਾ ਲੋਕਾਂ ਤੱਕ ਪਹੁੰਚਾਏ ਕਿ ਜਿਹੜੇ ਪਠਾਨਕੋਟ ਵਾਸੀਆਂ ਲਈ ਲੋਕ ਇੱਥੇ ਜ਼ਰੂਰ ਇੱਥੇ ਪਹੁੰਚਣ। ਤਾਂ ਬਾਪੂ ਜੀ, ਖਵਾ ਦਿਓ ਸਾਨੂੰ ਵੀ ਇੱਕ ਵਾਰੀ ਬਣਾ ਕੇ।
ਲਓ ਜੀ, ਦੇਖ ਸਕਦੇ ਹੋ ਕਿ ਪੂਰਾ ਜਿਹੜਾ ਬੰਦ ਆ ਹਾਈਜੀਨ ਦੇ ਨਾਲ ਰੈਡੀ ਕਰਕੇ, ਨਾਲ ਨੈਪਕਿਨ ਲਗਾ ਕੇ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਪੂਰਾ ਇਹਦੇ ਵਿੱਚ ਕੋਈ ਆਇਲ ਨਹੀਂ ਹੈਗਾ ਆ, ਪੂਰਾ ਇੱਕ ਤਰੀਕੇ ਦੇ ਨਾਲ ਇੱਕ ਹੈਲਦੀ ਫੂਡ ਹੈਗਾ ਆ, ਕੋਈ ਹੈਵੀ ਫੂਡ ਨਹੀਂ ਹੈਗਾ ਕਿ ਜਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੋਈ ਜ਼ਿਆਦਾ ਤਲਣ ਤੁਲਣ ਵਾਲਾ ਕੰਮ ਨਹੀਂ ਹੈਗਾ। ਠੀਕ ਆ ਯਾਰ, ਓਕੇ ਆ। 15 ਰੁਪਏ ਚ ਮਿਲਦਾ ਵੀ ਕੀ ਆ? ਤਾਂ ਇੱਕ ਵਾਰੀ ਸਵਾਦ ਚੱਕ ਕੇ ਦਿਖਾ ਦਾਂਗਾ। ਟੂ ਮੱਚ ਆ, ਗੁੱਡ। ਇੱਕ ਵਾਰੀ ਯਾਰ ਜ਼ਰੂਰ ਵਿਜ਼ਿਟ ਕਰੋ। ਹੁਣ ਚਲ ਮੈਂ ਵੀ ਖਾ ਲੈਣਾ, ਸੋ ਤੁਸੀਂ ਬਾਪੂ ਜੀ ਵੱਲ ਧਿਆਨ ਦਿਓ।